ਮੈਂ ਤਾਂ ਇੱਥੇ ਹੀ ਹਾਂ, ਦਸ ਦਿਨ ਹੋ ਗਏ ਮੈਨੂੰ ਇੱਥੇ, ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ ਤੇ ਅਸੀਂ ਇੱਥੇ ਹੀ ਹਾਂ ਜਿੰਨਾ ਚਿਰ ਫਸਲਾਂ ਐਨ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਦੇ, ਤੇ ਬੀਜ ਤਾਂ ਕੀ ਨਹੀਂ ਦਿੰਦੇ, ਬਿਜਵਾ ਨਹੀਂ ਦਿੰਦੇ।
ਵਿਸ਼ਵਾਸ ਨਹੀਂ।
ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ। ਸੋ ਨੀਰੂ ਜੀ, ਉਹਨਾਂ ਵੱਲੋਂ ਸੰਤੋਸ਼ ਜੀ ਸਾਡੇ ਕੋਲ ਆਏ ਨੇ, ਨੀਰੂ ਬਾਜਵਾ ਐਂਟਰਟੇਨਮੈਂਟ ਦੇ ਨਾਲ ਕੋ ਪਾਰਟਨਰ ਵੀ ਨੇ, ਫਾਊਂਡਰ ਵੀ ਨੇ ਤੇ ਨਾਲ ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ, ਤੇ ਜਸਵਿੰਦਰ ਮੈਡਮ ਆਏ ਨੇ, ਇਕੱਠੇ ਹੀ ਆਏ ਨੇ। ਤੇ ਮੇਰੇ ਖਿਆਲ 'ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਹੀ ਦੱਸ ਦਿਓ ਜੋ ਵੀ।
ਹਾਂਜੀ, ਵੀ ਇਹੀ ਹੈ ਵੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ ਪੰਦਰਾਂ ਪਿੰਡ ਨੇ ਮੇਰਾ ਖਿਆਲ ਹੈ ਨਾ ਜੀ, ਅਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ ਪੰਦਰਾਂ ਪਿੰਡਾਂ ਦੀ, ਸਤਾਰਾਂ ਹੋ ਜਾਣਗੇ, ਪੰਦਰਾਂ ਪਿੰਡ ਹੋ ਜਾਣਗੇ, ਉਹਨਾਂ ਦੀ ਨੀਰੂ ਮੈਮ ਦੇਣਗੇ।
ਹਾਂਜੀ ਜੀ, ਪੰਦਰਾਂ।
ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ, ਜਿਵੇਂ ਹੁਣ ਜਗ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਿਜਵਾ ਕੇ ਅਸੀਂ ਤਾਂ ਇੱਥੇ ਡੇਰਾ ਲਾ ਲਿਆ ਹੈ ਨਾ, ਵੀ ਹਰ ਮੁਸ਼ਕਲ ਹੱਲ ਕਰਕੇ ਫਿਰ ਜਾਵਾਂਗੇ। ਅਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਹਾਂ ਜੀ, ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਹਾਂ, ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ, ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ, ਉਹ ਜਿਸ ਮੁੱਦੇ 'ਤੇ ਮਰਜ਼ੀ ਹੈ, ਭਾਵੇਂ ਉਹ ਇੱਕ ਅੱਧੇ ਪਸ਼ੂ ਦੀ ਹੈ, ਭਾਵੇਂ ਕੋਈ ਕੱਪੜੇ ਲੀੜੇ ਦੀ ਹੈ, ਭਾਵੇਂ ਆਪਾਂ ਮੰਜੇ ਲਾ ਲਓ ਹੈ ਨਾ, ਇਹ ਲਾ ਲਓ ਵੀ ਸੌਣਾ ਮੰਜੇ ਜ਼ਰੂਰੀ ਹੈ। ਮੈਂ ਮੈਂ ਲੇਡੀਜ਼ ਹਾਂ, ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂੰਗੀ। ਇੱਕ ਮੈਂ ਸਭ ਦੇਖਿਆ ਵੀ ਆਹ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹੈ ਨਾ ਜੀ, ਅਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਹੈ ਨਾ।
ਹਾਂਜੀ ਹਾਂਜੀ।
ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ, ਜਿਵੇਂ ਆਸੇ ਪਾਸੇ ਦਲਦਲ ਹੀ ਹੈ ਹੈ ਨਾ ਜੀ, ਤੁਸੀਂ ਮੈਨੂੰ ਦਿਖਾਇਆ ਸਾਰਾ, ਅਤੇ ਉਸ ਹਿਸਾਬ ਨਾਲ ਐਂ ਲੱਗਦਾ ਵੀ ਜਗਦੀਪ ਜੀ, ਸੰਤੋਸ਼ ਜੀ, ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ, ਅਤੇ ਕਿਉਂ ਨਾ ਵੀ ਇੱਕ ਕਿਸੇ ਡਾਕਟਰ ਦਾ ਤੁਸੀਂ ਆਪਾਂ ਇਹਦੇ ਬਾਰੇ ਕੀ ਸੋਚਿਆ ਆਪਾਂ?
ਅਸੀਂ ਅੱਜ ਹੀ ਮੇਰੀ ਮੈਂ ਮੈਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਵੀ ਕਾਲ ਆਇਆ ਸੀਗਾ, ਕਹਿੰਦੇ ਵੀ ਮੈਡੀਕਲ ਦਾ ਕੀ ਸਹਾਇਤਾ ਚਾਹੀਦੀ ਹੈ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਆ।
ਅੱਛਾ ਜੀ। ਹਾਂਜੀ ਹਾਂਜੀ
ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ, ਅਸੀਂ ਚਾਰ ਪੰਜ ਪਿੰਡਾਂ ਦਾ ਦੌ- ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਡੇਲੀ ਦੋ ਤਿੰਨ ਪਿੰਡ ਕੱਢਦੇ ਹਾਂ।
ਹਾਂਜੀ। ਅੱਛਾ।
ਤੇ ਮੈਂ ਥੋੜ੍ਹੀ ਜਿਹੀ ਹੋਰ ਵੀ ਮੀਡੀਆ ਰਾਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ, ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ। ਜਸਵਿੰਦਰ ਮੈਡਮ ਨੇ ਦੋ ਤਿੰਨ ਵਾਰੀ ਮੈਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਕਦੋਂ ਆਈਏ। ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾ ਆਈਏ, ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ। ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ 'ਚ ਆਈ ਜਾਂਦਾ ਆਈ ਜਾਂਦਾ। ਹੁਣ ਆਪਾਂ ਇੱਥੇ ਇੱਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ।
ਹਾਂ। ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ, ਤਕਲੀਫ ਪਹੁੰਚਾਉਣੀ, ਇਹ ਵੀ ਹੰਡਰਡ ਪਰਸੈਂਟ ਸੇਵਾ। ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜ੍ਹੇ ਹੋ, ਇਹ ਵੀ
ਮੈਂ ਤਾਂ ਇੱਥੇ ਹੀ ਹਾਂ, ਦਸ ਦਿਨ ਹੋ ਗਏ ਮੈਨੂੰ ਇੱਥੇ, ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ ਤੇ ਅਸੀਂ ਇੱਥੇ ਹੀ ਹਾਂ ਜਿੰਨਾ ਚਿਰ ਫਸਲਾਂ ਐਨ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਦੇ, ਤੇ ਬੀਜ ਤਾਂ ਕੀ ਨਹੀਂ ਦਿੰਦੇ, ਬਿਜਵਾ ਨਹੀਂ ਦਿੰਦੇ।
ਵਿਸ਼ਵਾਸ ਨਹੀਂ।
ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ। ਸੋ ਨੀਰੂ ਜੀ, ਉਹਨਾਂ ਵੱਲੋਂ ਸੰਤੋਸ਼ ਜੀ ਸਾਡੇ ਕੋਲ ਆਏ ਨੇ, ਨੀਰੂ ਬਾਜਵਾ ਐਂਟਰਟੇਨਮੈਂਟ ਦੇ ਨਾਲ ਕੋ ਪਾਰਟਨਰ ਵੀ ਨੇ, ਫਾਊਂਡਰ ਵੀ ਨੇ ਤੇ ਨਾਲ ਨਾਲ ਪ੍ਰੋਡਿਊਸਰ ਵੀ ਨੇ ਉਹਨਾਂ ਦੇ। ਤੇ ਜਸਵਿੰਦਰ ਮੈਡਮ ਆਏ ਨੇ, ਇਕੱਠੇ ਹੀ ਆਏ ਨੇ। ਤੇ ਮੇਰੇ ਖਿਆਲ 'ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਹੀ ਦੱਸ ਦਿਓ ਜੋ ਵੀ।
ਹਾਂਜੀ, ਵੀ ਇਹੀ ਹੈ ਵੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨੀਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ ਪੰਦਰਾਂ ਪਿੰਡ ਨੇ ਮੇਰਾ ਖਿਆਲ ਹੈ ਨਾ ਜੀ, ਅਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ, ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ ਪੰਦਰਾਂ ਪਿੰਡਾਂ ਦੀ ਸਤਾਰਾਂ ਹੋ ਜਾਣਗੇ, ਪੰਦਰਾਂ ਪਿੰਡ ਹੋ ਜਾਣਗੇ, ਉਹਨਾਂ ਦੀ ਨੀਰੂ ਮੈਮ ਦੇਣਗੇ।
ਹਾਂਜੀ ਹਾਂਜੀ ਪੰਦਰਾਂ।
ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ, ਜਿਵੇਂ ਹੁਣ ਜਗ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਿਜਵਾ ਕੇ ਅਸੀਂ ਤਾਂ ਇੱਥੇ ਡੇਰਾ ਲਾ ਲਿਆ ਹੈ ਨਾ, ਵੀ ਹਰ ਮੁਸ਼ਕਲ ਹੱਲ ਕਰਕੇ ਫਿਰ ਜਾਵਾਂਗੇ। ਅਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਹਾਂ ਜੀ, ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਹਾਂ, ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ, ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ, ਉਹ ਜਿਸ ਮੁੱਦੇ 'ਤੇ ਮਰਜ਼ੀ ਹੈ, ਭਾਵੇਂ ਉਹ ਇੱਕ ਅੱਧੇ ਪਸ਼ੂ ਦੀ ਹੈ, ਭਾਵੇਂ ਕੋਈ ਕੱਪੜੇ ਲੀੜੇ ਦੀ ਹੈ, ਭਾਵੇਂ ਆਪਾਂ ਮੰਜੇ ਲਾ ਲਓ ਹੈ ਨਾ, ਇਹ ਲਾ ਲਓ ਵੀ ਸੌਣਾ ਮੰਜੇ ਜ਼ਰੂਰੀ ਹੈ। ਮੈਂ ਮੈਂ ਲੇਡੀਜ਼ ਹਾਂ, ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂੰਗੀ। ਇੱਕ ਮੈਂ ਸਭ ਦੇਖਿਆ ਵੀ ਆਹ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹੈ ਨਾ ਜੀ, ਅਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣਗੀਆਂ ਹੈ ਨਾ।
ਹਾਂਜੀ ਹਾਂ,
ਕਈ ਵਾਰ ਕਹਿੰਦੇ ਕੰਧਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ, ਜਿਵੇਂ ਆਸੇ ਪਾਸੇ ਦਲਦਲ ਹੀ ਹੈ ਹੈ ਨਾ ਜੀ, ਤੁਸੀਂ ਮੈਨੂੰ ਦਿਖਾਇਆ ਸਾਰਾ, ਅਤੇ ਉਸ ਹਿਸਾਬ ਨਾਲ ਐਂ ਲੱਗਦਾ ਵੀ ਜਗਦੀਪ ਜੀ, ਸੰਤੋਸ਼ ਜੀ, ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ, ਅਤੇ ਕਿਉਂ ਨਾ ਵੀ ਇੱਕ ਕਿਸੇ ਡਾਕਟਰ ਦਾ ਤੁਸੀਂ ਆਪਾਂ ਇਹਦੇ ਬਾਰੇ ਕੀ ਸੋਚਿਆ ਆਪਾਂ?
ਅਸੀਂ ਅੱਜ ਹੀ ਮੇਰੀ ਮੈਂ ਮੈਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ, ਕਹਿੰਦੇ ਵੀ ਮੈਡੀਕਲ ਦਾ ਕੀ ਸਹਾਇਤਾ ਚਾਹੀਦੀ ਹੈ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੀ ਦਿੱਕਤ ਆਉਣੀ ਹੈ।
ਅੱਛਾ ਜੀ। ਹਾਂਜੀ ਹਾਂਜੀ
ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ, ਅਸੀਂ ਚਾਰ ਪੰਜ ਪਿੰਡਾਂ ਦਾ ਦੌ- ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਡੇਲੀ ਦੋ ਤਿੰਨ ਪਿੰਡ ਕੱਢਦੇ ਹਾਂ।
ਹਾਂਜੀ। ਅੱਛਾ।
ਤੇ ਮੈਂ ਥੋੜ੍ਹੀ ਜਿਹੀ ਹੋਰ ਵੀ ਮੀਡੀਆ ਰਾਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ, ਸੰਤੋਸ਼ ਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ। ਜਸਵਿੰਦਰ ਮੈਡਮ ਨੇ ਦੋ ਤਿੰਨ ਵਾਰੀ ਮੈਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਕਦੋਂ ਆਈਏ। ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾ ਆਈਏ, ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ। ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ 'ਚ ਆਈ ਜਾਂਦਾ ਆਈ ਜਾਂਦਾ। ਹੁਣ ਆਪਾਂ ਇੱਥੇ ਇੱਥੋਂ ਦਾ ਜਿਹੜਾ ਮੀਡੀਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ।
ਹਾਂ, ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ, ਤਕਲੀਫ ਪਹੁੰਚਾਉਣੀ, ਇਹ ਵੀ ਹੰਡਰਡ ਪਰਸੈਂਟ ਸੇਵਾ। ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜ੍ਹੇ ਹੋ, ਇਹ ਵੀ।